tractor mandi Talwandi Sabo, ਜ਼ਿਲ੍ਹਾ ਬਠਿੰਡਾ, ਦਿਨ ਬੁੱਧਵਾਰ ਨੂੰ ਲੱਗਦੀ ਹੈ ਜੀ।
ਖੜੇ ਖੜੇ ਜੱਟ ਦੇ ਨਾ ਹੱਥ ਨਹੀਂ ਚੱਲੇ ਰਹਿੰਦੇ।
ਹੂੰ, ਸਹੀ ਹੈ ਜੀ।
ਹੈ
ਆ ਭਰਾਵੋ, ਫੋਰਡ ਛੱਤੀ ਸੌ ਟਰੈਕਟਰ ਹੈ ਜੀ, ਫੋਰਡ ਛੱਤੀ ਸੌ, ਤਿਰਾਨਵੇਂ ਮਾਡਲ, ਇੱਕ ਲੱਖ ਪੈਂਹਠ ਹਜ਼ਾਰ ਰੁਪਿਆ। ਤੇ ਆਪਾਂ ਇਹ ਕਹਿ ਸਕਦੇ ਹਾਂ ਵੀ ਪੂਰਾ ਸੋਹਣਾ ਤੇ ਸਾਰਾ ਟਰੈਕਟਰ ਜੈਨੂਅਨ ਰੀਜਨਲ ਕਹਿ ਸਕਦੇ ਹਾਂ ਆਪਾਂ ਇਹਨੂੰ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਵੀਡੀਓ ਦੇ ਵਿੱਚ ਦੀਂਦਾ ਭਰਾਵੋ, ਜਾਲੀ ਜੂਲੀ ਮੂਹਰਲੀ ਨਾਲ ਦੀ ਰੀਜਨਲ ਟਰੈਕਟਰ ਆ। ਬਹੁਤ ਸੋਹਣਾ ਟਰੈਕਟਰ ਆ ਭਰਾਵੋ, ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਆਇਆ ਹੋਇਆ। ਬਹੁਤ ਟਰੈਕਟਰ ਆਉਂਦੇ ਆ ਜੀ। ਆਹ ਸਕਾਟ ਖੜਾ ਜੀ, ਤਿੰਨ ਸੌ ਚਾਲੀ, ਸਤਾਨਵੇਂ ਮਾਡਲ, ਇੱਕ ਲੱਖ ਪੈਂਹਠ ਹਜ਼ਾਰ ਰੁਪਿਆ। ਅੱਠ ਸੌ ਪਚਵੰਜਾ ਜੀ, ਚਾਰ ਮਾਡਲ, ਦੋ ਲੱਖ ਪਝੱਤਰ ਹਜ਼ਾਰ ਰੁਪਿਆ। ਮਹਿੰਦਰਾ ਦੋ ਸੌ ਪੈਂਹਠ, ਸੱਤ ਮਾਡਲ, ਦੋ ਲੱਖ ਪੱਚੀ ਹਜ਼ਾਰ। ਮਹਿੰਦਰਾ ਦੋ ਸੌ ਪਝੱਤਰ, ਚੁਰਾਨਵੇਂ ਮਾਡਲ, ਇੱਕ ਲੱਖ ਪੈਂਤੀ ਹਜ਼ਾਰ ਰੁਪਿਆ ਜੀ। ਟਰੈਕਟਰ ਮੰਡੀ ਤਲਵੰਡੀ ਸਾਬੋ ਤੇ ਬਹੁਤ ਟਰੈਕਟਰ ਆਉਂਦੇ ਆ। ਤੁਸੀਂ ਇੱਥੇ ਆ ਕੇ ਟਰੈਕਟਰਾਂ ਦੇ ਰੇਟਾਂ ਬਾਰੇ ਜਾਣਕਾਰੀ ਲੈ ਸਕਦੇ।